ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਨਾਲ ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਜੋ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੋ ਆਪਣੇ ਭੈਣਾਂ ਦੇ ਰੈਡੀਮੇਡ ਕਮੀਜ਼ ਹੁੰਦੇ ਨੇ, ਜਿਵੇਂ ਆਪਾਂ ਕਈ ਵਾਰੀ ਲੈ ਕੇ ਆਉਂਦੇ ਹਾਂ, ਉਹ ਖੁੱਲ੍ਹਾ ਹੁੰਦਾ, ਉਸ ਨੂੰ ਆਪਾਂ ਸੈੱਟ ਕਿਵੇਂ ਕਰ ਸਕਦੇ ਹਾਂ, ਉਸ ਖੁੱਲ੍ਹੇ ਰੈਡੀਮੇਡ ਸੂਟ ਦੀ ਆਪਾਂ ਫਿਟਿੰਗ ਕਿੱਦਾਂ ਕਰੀਏ, ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਅਸੀਂ ਉਹੀ ਦਿਖਾਵਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਸਾਰਾ ਦੇਖਿਓ, ਕਿਉਂ ਜੇਕਰ ਆਪਾਂ ਵੀਡੀਓ ਸਾਰਾ ਦੇਖਾਂਗੇ ਹੈ ਨਾ, ਤਾਂ ਹੀ ਆਪਾਂ ਨੂੰ ਜਿਹੜਾ ਤਰੀਕਾ ਦੱਸਾਂਗੇ ਉਹਦੀ ਸਾਰੀ ਜਾਣਕਾਰੀ ਬਾਰੇ ਪਤਾ ਲੱਗੂਗਾ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਰੈਡੀਮੇਡ ਖੁੱਲ੍ਹੇ ਸੂਟ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ ਆਪਾਂ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਆਹ ਤੁਹਾਡੇ ਸਾਹਮਣੇ ਇਹ ਰੈਡੀਮੇਡ ਸੂਟ ਆ। ਇਹ ਆਪਣਾ ਕਿਸੇ ਆਪਣਾ ਕਸਟਮਰ ਦਾ, ਭੈਣ ਦਾ ਆਪਣਾ, ਸਾਡੇ ਉਰੋਂ ਲੋਕਲ ਹੀ ਆ, ਅਤੇ ਇਹਨੂੰ ਭੀੜਾ ਕਰਨਾ, ਇਹ ਖੁੱਲ੍ਹਾ ਹੋਇਆ ਹੋਇਆ। ਇਹ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਇਹਨੂੰ ਕਿਵੇਂ ਭੀੜਾ ਕਰਨਾ। ਅਮਨ ਦੱਸਣਗੇ ਤੁਹਾਨੂੰ।
ਇਹ ਹੈਗਾ ਤਾਂ ਰੈਡੀਮੇਡ ਹੈ, ਮਤਲਬ ਫਰਾਕ ਸੂਟ ਹੈ ਇਹ ਉਹਨਾਂ ਦੇ, ਪਰ ਆਹ ਫਿਟਿੰਗ ਇੱਥੋਂ ਜ਼ਿਆਦਾ ਖੁੱਲ੍ਹੀ ਆ।
ਹੂੰ ਹੂੰ ਠੀਕ ਆ।
ਉਹ ਕਹਿੰਦੇ ਵੀ ਸਾਨੂੰ ਥੋੜ੍ਹਾ ਜਿਹਾ ਟਾਈਟ ਕਰਕੇ ਦੇ ਦਿਓ ਇਹ।
ਹੂੰ ਹੂੰ
ਆਹ ਜਿਵੇਂ ਹੁਣ ਰੈਡੀਮੇਡ ਭੈਣਾਂ ਕਹਿੰਦੀਆਂ ਵੀ ਰੈਡੀਮੇਡ 'ਚ ਕੱਪੜਾ ਨਹੀਂ ਹੁੰਦਾ ਦੇ, ਜੇ ਹੁਣ ਕਿਸੇ ਦਾ ਵੀ ਮਤਲਬ ਸਹੀ ਨਾਪ ਦਾ ਹੋਵੇ ਨਾ, ਇਹਦੇ 'ਚ ਕੱਪੜਾ ਹੁੰਦਾ ਨਹੀਂ ਹੈਗਾ ਸੂਟ 'ਚ।
ਹੂੰ ਹੂੰ
ਇੱਥੇ ਹੁਣ ਆਇਆ ਵੀ ਆਪਾਂ ਨੂੰ ਨਾ ਇਹਦੇ ਨਾਲ ਦਾ ਸੇਮ ਕੱਪੜਾ ਮਿਲੇ ਕਿਤੋਂ, ਜਿਵੇਂ ਦਾ ਹੁਣ ਇਹ ਕੱਪੜਾ ਲਾ ਲਓ ਤੁਸੀਂ, ਇਹ ਚੀਜ਼ ਆਪਾਂ ਨੂੰ ਇੱਥੋਂ ਲੋਕਲ ਮਿਲਦੀ ਨਹੀਂ ਹੈਗੀ ਕਈ ਵਾਰੀ।
ਕਿਉਂਕਿ ਕਿਉਂਕਿ ਦੂਰੋਂ ਕਿਤੋਂ ਪਤਾ ਨਹੀਂ ਹੁੰਦਾ ਨਾ ਕਿੱਥੋਂ ਬਣੇ ਹੁੰਦੇ ਨੇ ਕੱਪੜੇ ਇਹ।
ਹੁਣ ਆਪਾਂ ਇਹਦੇ ਮਾਰਕ ਲਾਵਾਂਗੇ ਨਿਸ਼ਾਨੀ ਟਾਈਟ ਕਰਨ ਦੀ।
ਹੂੰ ਹਾਂ,
ਪਹਿਲਾਂ ਮਾੜੇ ਜਿਹਾ ਆਪਾਂ ਇਹਦੇ ਵਲ ਜੇ ਕੱਢ ਲਈਏ, ਪ੍ਰੈਸ ਮਾਰ ਲਈਏ।
ਪਹਿਲਾਂ ਪ੍ਰੈਸ ਕਰਨਾ ਆਪਾਂ ਵੀ ਸਿੱਧੇ ਹੋ ਜੂਗੀ।
ਇੱਕ ਇਹਨਾਂ ਦੀ ਸੀਨ ਹੈ ਜਿਹੜੀ ਆਹ ਵਾਲੀ ਸੀਨ, ਆਪਾਂ ਜਿਹੜੇ ਆਪਾਂ ਸੂਟ ਸਿਲਾਈ ਕਰਦੇ ਹਾਂ ਉਹਨਾਂ ਦੀ ਤਾਂ ਅਲੱਗ-ਅਲੱਗ ਲਾਉਂਦੇ ਆ, ਇਹਦੀ ਆਹ ਚੀਜ਼ ਇਕੱਠੀ ਲੱਗੀ ਹੋਈ ਹੁੰਦੀ ਆ, ਇਹਦੇ ਕਰਕੇ ਥੋੜ੍ਹਾ ਜਿਹਾ ਇਹਦੀ ਫਿਟਿੰਗ ਨਾ ਮਤਲਬ ਠੀਕ ਤਾਂ ਆ ਜਾਂਦੀ ਹੈ, ਕਈ ਵਾਰ ਵਲ ਜੇ ਪੈ ਜਾਂਦੇ ਨੇ ਇੱਥੇ।
ਮੁੱਲ ਦੇ ਸੂਟ ਤਾਂ ਫਿਰ ਐਂ ਹੁੰਦਾ ਹਨਾ।
ਆਪਾਂ ਇੰਨੇ ਕੁ ਇਹਦੇ ਵਲ ਕੱਢ ਕੇ ਸੀਨ ਲਾਉਣ ਵਾਸਤੇ। ਬਾਹਾਂ ਉਹਨਾਂ ਦੀਆਂ ਸਹੀ ਨੇ,
ਬਾਹਾਂ ਠੀਕ ਨੇ।
ਬਾਹਾਂ ਸਹੀ ਨੇ, ਹੈਲਥੀ ਹੋਈ ਆ ਵੈਸੇ ਤਾਂ ਉਹ, ਉਹ ਥੋੜ੍ਹਾ ਜਿਹਾ ਉਹਦੇ ਹੈਲਥੀ ਕਰਕੇ ਥੋੜ੍ਹਾ ਜਿਹਾ ਸਾਈਜ਼ ਵੱਡਾ ਲੈਣਾ ਪੈ ਗਿਆ ਉਹਨੂੰ।
ਹੂੰ ਉਹ ਜ਼ਿਆਦਾ ਵੀ ਵੱਡਾ ਆ ਗਿਆ।
ਉਹ ਕਈ ਚੀਜ਼ਾਂ ਫਿਰ ਸਹੀ ਆ ਜਾਂਦੀਆਂ ਨੇ, ਜਿਵੇਂ ਹੁਣ ਨੀਵਾਂ ਨੂਵਾਂ ਖੁੱਲ੍ਹਾ, ਜ਼ਿਆਦਾ ਖੁੱਲ੍ਹਾ, ਫਿਰ ਜ਼ਿਆਦਾ ਖੁੱਲ੍ਹਾ ਹੀ ਆ ਜਾਂਦਾ ਡਬਲ ਸਾਈਜ਼ 'ਚ ਤਾਂ। ਫੋਰਟੀ ਫੋਰ ਸਾਈਜ਼ ਲਿਖਿਆ ਹੈ ਇਹਦੇ 'ਤੇ।
ਲਓ ਜੀ, ਇਹਦੀ ਫਰੰਟ ਸਾਈਡ ਆ ਗਈ ਤੇ ਨਿਸ਼ਾਨੀ ਆਪਾਂ ਫਰੰਟ ਸਾਈਡ 'ਤੇ ਲਾਵਾਂਗੇ। ਲਓ ਜੀ, ਇੱਥੋਂ ਇਹਨਾਂ ਦੀ ਚੈਸਟ ਹੈਗੀ ਆ ਸਾਢੇ ਇੱਕੀ, ਛਾਤੀ ਵੀ ਕਹਿ ਦਿੰਦੇ ਆ। ਇਹ ਆਪਣੀ ਹੈਗੀ ਆ ਤਿਆਰ ਇਹਨਾਂ ਦੀ ਸਾਢੇ ਬਾਈ, ਇੱਕ ਇੰਚ ਦਾ ਪੂਰਾ ਫਰਕ ਹੈਗਾ। ਤੇ ਹਿੱਪ ਹੈਗੀ ਇਹਨਾਂ ਦੀ ਉੱਨੀ ਇੰਚ, ਨਾ ਹਿੱਪ ਸੌਰੀ ਹੈਗੀ ਹੈਗੀ ਸਾਢੇ ਤੇਈ, ਕਮਰ ਹੈਗੀ ਹੈਗੀ ਉੱਨੀ ਇੰਚ ਤੇ ਇੱਥੋਂ ਕਮਰ ਵੀ ਇਹਦੀ ਇੱਕੀ ਇੰਚ ਹੈ, ਮਤਲਬ ਕਮਰ ਤੋਂ ਇਹ ਦੋ ਇੰਚ ਖੁੱਲ੍ਹਾ ਤੇ ਚੈਸਟ ਤੋਂ ਛਾਤੀ ਤੋਂ ਇਹ ਇੱਕ ਇੰਚ ਖੁੱਲ੍ਹਾ। ਹੁਣ ਆਪਾਂ ਇਹਨੂੰ ਟਾਈਟ ਕਰਾਂਗੇ, ਪਰ ਇਹਦੇ ਆਪਾਂ ਮੋਢਿਆਂ ਦੀ ਸੀਨ ਨਹੀਂ ਆਪਾਂ ਉਹ ਕਰਨੀ ਹੈਗੀ, ਮਤਲਬ ਬਾਹਾਂ ਨਹੀਂ ਤੰਗ ਕਰਨੀਆਂ ਹੈਗੀਆਂ। ਬਾਹਾਂ ਬਸ ਇੱਥੋਂ ਇੰਨੀ ਇੰਨੀ ਇੱਕ ਫਿਟਿੰਗ ਦੇ ਹਿਸਾਬ ਨਾਲ ਆਪਾਂ ਤੰਗ ਕਰਾਂਗੇ, ਜਿੰਨੀ ਕਿ ਇਹਦੀ ਆਪਾਂ ਨੇ ਆਹ ਚੀਜ਼ ਫਿਟਿੰਗ ਇੱਥੋਂ ਤੰਗ ਕਰਨੀ ਆ। ਇਹ ਆਪਾਂ ਸਿਰਫ ਅੱਧਾ ਇੰਚ ਹੀ ਤੰਗ ਕਰਨੀ ਆ, ਕਿਉਂਕਿ ਅੱਧਾ ਇੰਚ ਇੱਧਰੋਂ ਹੋ ਜੂ, ਅੱਧਾ ਇੰਚ ਉੱਧਰੋਂ ਹੋ ਜੂਗੀ। ਦੋਨਾਂ ਸਾਈਡਾਂ ਤੋਂ ਅੱਧਾ ਅੱਧਾ ਇੰਚ ਕਰਾਂਗੇ ਤਾਂ ਇੱਕ ਇੰਚ ਘੱਟ ਜੂਗਾ। ਜਿਵੇਂ ਹੁਣ ਇਹ ਸਾਢੇ ਇੱਕੀ ਤਿਆਰ ਕਰਨੀ ਆਪਾਂ ਨੇ, ਸਾਢੇ ਬਾਈ ਹੈ, ਤਾਂ ਉਹਦੇ 'ਚੋਂ ਇੱਕ ਇੰਚ ਘਟਾ ਦਾਂਗੇ ਆਪਾਂ ਸਾਢੇ ਬਾਈ 'ਚੋਂ ਤੇ ਇਹ ਸਾਢੇ ਇੱਕੀ ਰਹਿ ਜੂਗੀ। ਕਿਉਂਕਿ ਇਹ ਜ਼ਿਆਦਾ ਦੂਰ ਤੋਂ ਬਾਹਾਂ ਆਪਾਂ ਤੰਗ ਕਰਾਂਗੇ ਫਿਰ ਉਹਨਾਂ ਦੀਆਂ ਬਾਹਾਂ ਟਾਈਟ ਹੋ ਜਾਣਗੀਆਂ, ਇਸ ਕਰਕੇ ਇਹ ਮੋਢੇ ਦੇ ਲਵ ਲਵੇ ਲਵੀ ਆਪਾਂ ਇੰਨੀ ਕੁ ਤੰਗ ਕਰਾਂਗੇ ਇੱਥੋਂ, ਤਾਂ ਕਿ ਉਹਨਾਂ ਦੀ ਬਾਂਹ ਨਾ ਤੰਗ ਹੋਵੇ। ਤੇ ਇੱਥੋਂ ਹੈਗਾ ਦੋ ਇੰਚ ਦਾ ਫਰਕ, ਇੱਥੋਂ ਆਪਾਂ ਇੰਚ ਇੰਚ ਮਤਲਬ ਟਾਈਟ ਕਰਾਂਗੇ ਇੱਦਾਂ। ਇਹ ਉੱਨੀ ਇੰਚ ਰੈਡੀ ਕਰਨੀ ਆਪਾਂ, ਇਹ ਆ ਗਈ ਆਪਣਾ ਉੱਨੀ ਇੰਚ। ਹੁਣ ਤੁਸੀਂ ਦੇਖ ਸਕਦੇ ਹੋ ਵੀ ਦੋਨੋਂ ਨਿਸ਼ਾਨੀਆਂ ਆਪਣੀਆਂ ਉੱਨੀ ਇੰਚ 'ਤੇ ਨੇ। ਲਓ ਜੀ, ਇਹ ਹੈਗਾ ਨਾਇਰਾ ਕੱਟ ਸੂਟ ਕਹਿ ਦਿੰਦੇ ਨੇ ਜਿਵੇਂ, ਇਹਦੇ 'ਚ ਆਹ ਜਗ੍ਹਾ 'ਤੇ ਇੱਥੇ ਵਲ ਪਏ ਹੋਏ ਨੇ, ਨੀਚੋਂ ਤਾਂ ਇਹ ਫਰਾਕ ਸਟਾਈਲ ਹੈ ਤੇ ਇਹਦੇ ਆਹ ਚੀਜ਼ ਪੱਟੀ ਲੱਗੀ ਹੋਈ ਹੈਗੀ ਉੱਪਰ ਤੱਕ, ਇੱਥੇ ਤੱਕ ਜਿਹੜੀ ਆ ਬਾਡੀ ਤੋਂ ਸ਼ੁਰੂ ਹੁੰਦੀ ਹੈ ਇਹ ਨੀਚੇ ਵਾਲੀ ਫਰਿੱਲੇ ਦੀ, ਇੱਥੇ ਤੱਕ ਇਹਦੇ ਪੱਟੀ ਲੱਗੀ ਹੋਈ ਆ। ਤੇ ਇਹਦੇ ਕਰਕੇ ਆਪਾਂ ਪ ਫਿਟਿੰਗ ਉਦੋਂ ਖਰਾਬ ਹੋ ਜੂਗੀ ਜੇ ਆਪਾਂ ਇਹ ਪੱਟੀ ਉਧੇੜਾਂਗੇ। ਇਸ ਲਈ ਆਪਾਂ ਇੱਥੋਂ ਆਹ ਉੱਨੀ ਇੰਚ ਕਰਨੀ ਹੈ ਕਮਰ ਆਪਾਂ, ਤੇ ਇੱਥੋਂ ਇਹ ਖੁੱਲ੍ਹਾ ਹੀ ਰਹੂਗਾ, ਇਸ ਲਈ ਆਪਾਂ ਇਹਦੀ ਆਹ ਸੀਨ ਨਾਲ ਸੀਨ ਲਿਆ ਕੇ ਮਿਲਾ ਦਾਂਗੇ, ਜਿੱਥੇ ਇਹਦੀ ਚਾਕਾਂ ਦੀ ਸੀਨ ਖਤਮ ਹੁੰਦੀ ਆ ਇੱਥੇ ਤੱਕ ਆਪਾਂ ਇਹਨੂੰ ਆਹ ਸੀਨ ਨੂੰ ਇੱਥੇ ਲਿਆ ਕੇ ਇਹਨੂੰ ਇਹਦੇ ਨਾਲ ਅਟੈਚ ਕਰ ਦਾਂਗੇ, ਕਿਉਂਕਿ ਇੱਥੋਂ ਆਪਾਂ ਨੇ ਇਹਨੂੰ ਟਾਈਟ ਨਹੀਂ ਕਰਨਾ, ਕਿਉਂਕਿ ਖੁੱਲ੍ਹਾ ਹੀ ਰਹੂਗਾ ਨੀਚੋਂ ਤਾਂ, ਉੱਪਰੋਂ ਉੱਪਰੋਂ ਟਾਈਟ ਕਰਨਾ ਆਪਾਂ ਨੇ।
ਕੀ? ਹੂੰ ਠੀਕ ਹੈ।
ਲਓ ਜੀ, ਹੁਣ ਆਪਾਂ ਇਹਦੇ ਤੇ ਲਾਉਣੇ ਆ ਸੀਨ। ਨੀਚੋਂ ਕੱਪੜਾ ਐਵੇਂ ਸੈੱਟ ਕਰਕੇ ਵੀ ਹੇਠਾਂ ਨਾ ਆ ਜੇ, ਤੇ ਇੱਥੋਂ ਆਪਾਂ ਇਹਦੀ ਫਿਟਿੰਗ ਕਰਾਂਗੇ। ਆ ਜਗ੍ਹਾ ਤੋਂ ਸੀਨ ਦੇ ਨਾਲ ਹੀ ਸੀਨ ਆਪਾਂ ਨੂੰ ਲੈਣੀ ਪੈਂਦੀ ਆ, ਨਹੀਂ ਫਿਰ ਉਹਦੇ ਵਿੱਚ ਨਾ ਵਲ ਜਿਹਾ ਪੈ ਜਾਂਦਾ ਵੀ ਜੇ ਆਪਾਂ ਸੀਨ ਦੇ ਉੱਪਰੋਂ ਸੀਨ ਨਾ ਧਰੀਏ।
ਜਿਹੜੀ ਪਹਿਲਾਂ ਸਿਉਣ ਵੱਜੀ ਹੋਈ ਆ।
ਹਾਂ, ਇਸ ਲਈ ਆਪਾਂ ਥੋੜ੍ਹੀ ਜਿਹੀ ਲੰਬੀ ਸੀਨ ਖਿੱਚ ਲੈਂਦੇ ਹਾਂ ਉਹਦੇ ਤੱਕ,
ਬਾਹਾਂ ਤੋਂ ਨਾ ਮਾਤਰ ਹੀ ਕਰਨੀ ਆ, ਕਿਉਂਕਿ ਬਾਹਾਂ ਇਹਦੀਆਂ ਠੀਕ ਨੇ।
ਵੀ ਬਾਹਾਂ ਨਾ ਅਗਲੇ ਦੀਆਂ ਤੰਗ ਹੋਣ, ਬਸ ਇੰਨਾ ਕੀ ਆਪਾਂ ਨੇ ਧਿਆਨ ਰੱਖਣਾ ਇਹਦਾ।
ਐ ਜਿਹੜੀ ਆਪਾਂ ਨਿਸ਼ਾਨੀ ਲਾਈ ਆ ਉਹਦੇ ਉੱਤੇ ਆਪਾਂ ਸਿਉਣ ਲਾ ਦਾਂਗੇ।
ਇੱਕ ਧਾਗਾ ਹਮੇਸ਼ਾ ਕੈਂਚੀ ਨਾਲ ਕੱਟਣਾ ਚਾਹੀਦਾ। ਕਈ ਵਾਰ ਆਪਾਂ ਹੱਥ ਨਾਲ ਧਾਗਾ ਤੋੜਨ ਦੀ ਕੋਸ਼ਿਸ਼ ਕਰਦੇ ਨਾਲ ਤਾਂ ਉਹ ਹੱਥ ਵੱਢ ਦਿੰਦਾ, ਅਤੇ ਕਈ ਵਾਰ ਧਾਗਾ ਖਿੱਚਿਆ ਜਾਂਦਾ ਤਾਂ ਸੂਈ ਟੁੱਟ ਜਾਂਦੀ ਆ। ਇਸ ਕਰਕੇ ਕੈਂਚੀ ਨਾਲ ਹੀ ਹਮੇਸ਼ਾ ਜਾਂ ਕਾਟਰ ਰੱਖੋ ਕੋਲੇ ਜਾਂ ਕੈਂਚੀ ਰੱਖੋ, ਵੀ ਉਹਦੇ ਨਾਲ ਹੀ ਧਾਗੇ ਨੂੰ ਕੱਟਿਆ ਜਾਵੇ। ਕੋਈ ਵੀ ਸੀਨ ਖਤਮ ਹੋਣ ਤੋਂ ਬਾਅਦ ਧਾਗਾ ਹਮੇਸ਼ਾ ਕੈਂਚੀ ਨਾਲ ਕੱਟੋ। ਲਓ ਜੀ, ਇਹ ਸੀਨ ਆਪਾਂ ਕਰ ਦਾਂਗੇ ਡਬਲ।
ਡਬਲ ਨਾਲ ਪੱਕਾ ਹੋ ਜਾਂਦਾ।
ਕੁਛ ਮੈਂ ਹਾਂ ਕੁਛ ਇਹ ਐਂ ਡਬਲ ਕਰ ਦਿੰਦੀ ਹਾਂ ਮੈਂ ਥੋੜ੍ਹੀ ਜਿਹੀ, ਵੀ ਕਈ ਵਾਰ ਅਗਲੇ ਦੇ ਜੇ ਫਿਟਿੰਗ ਟਾਈਟ ਹੋ ਜੇ ਕਦੇ ਤਾਂ ਉਹ ਸੀਨ ਦੇੜ ਕੇ ਉਹ ਜਿਹੜੀ ਦੂਸਰੀ ਸੀਨ ਹੁੰਦੀ ਹੈ ਮੈਂ ਥੋੜ੍ਹੀ ਫਰਕ ਨਾਲ ਲਾ ਦਿੰਦੀ ਹਾਂ, ਵੀ ਅਗਲੇ ਦੇ ਫਿਟਿੰਗ ਉਹ ਸਹੀ ਆ ਜਾਂਦੀ ਫਿਰ ਬਾਅਦ ਚੋਂ,
ਇਸੇ ਤਰੀਕੇ ਨਾਲ ਆਪਾਂ ਦੂਜੇ ਪਾਸੇ ਮਾਰ ਦਾਂਗੇ ਸਿਉਣ, ਹਨਾ? ਫਿਰ ਉਹ ਰਹਿ ਜੇ।
ਵੀ ਉਹ ਰਹਿ ਜਾਂਦੀ ਹੈ। ਹਾਂ, ਲਓ ਜੀ, ਐਂ ਆਪਾਂ ਦੂਸਰੀ ਸਾਈਡ 'ਤੇ।
ਹਾਂ, ਦੂਜੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਹੀ ਲਾ ਦਾਂਗੇ।
ਲਓ ਜੀ, ਆਪਾਂ ਦੂਸਰੀ ਸਾਈਡ 'ਤੇ ਵੀ ਸੀਨ ਇਹਦੀ ਲਗਾਤੀ ਆ, ਅਤੇ ਹੁਣ ਆਪਾਂ ਇਹਦੀ ਫਿਟਿੰਗ ਦੇਖਦੇ ਹਾਂ।
ਬਾਕੀ ਐਵੇਂ ਡਬਲ ਸਿਉਣ ਲਾਉਂਦੀ ਆ, ਦੋਨੇ ਸਿਉਣਾ ਫਰਕ ਤੇ ਲਾਉਂਦੀ ਆ ਕਈ ਵਾਰ ਜੇ।
ਇਹ ਇੰਨੇ ਇੰਨੇ ਫਰਕ 'ਤੇ ਲਾ ਦਿੰਦੀ ਹੁੰਦੀ ਹਾਂ ਮੈਂ, ਦਿਸ ਦਿਸਦੀ ਵਿੱਚ ਵੀਡੀਓ ਦੇ।
ਹਾਂ ਜੇ ਇੱਕ ਮਿੰਟ ਨੇੜੇ ਤੋਂ ਦਿਖਾਉਣਾ ਮੈਂ। ਹਾਂ, ਹੁਣ ਦਿੰਦੀ ਆ।
ਹਾਂ, ਇੰਨੇ ਇੰਨੇ ਫਰਕ ਨਾਲ ਲਾ ਦਿੰਦੇ ਹੁੰਦੇ ਆ ਵੀ ਕਈ ਵਾਰ ਜੇ ਅਗਲੇ ਦੀ ਫਿਟਿੰਗ ਟਾਈਟ ਹੋ ਜੇ ਤਾਂ ਇੱਕ ਸੀਨ ਅਗਲਾ ਇੱਧਰਲੀ ਦੇੜ ਸਕਦਾ ਅਤੇ ਦੂਸਰੀ 'ਤੇ ਫਿਟਿੰਗ ਸੈੱਟ ਆ ਜਾਂਦੀ ਆ।
ਹੂੰ ਇਸ ਇਸ ਫਰਾਕ ਸੂਟ ਦੀ ਫਿਟਿੰਗ ਹੋ ਚੁੱਕੀ ਆ। ਜਿਵੇਂ ਅਮਨ ਨੇ ਦੱਸਿਆ ਵੀ ਨਿਸ਼ਾਨੀ ਲਾ ਕੇ ਆਪਾਂ ਕਿੱਦਾਂ ਸੀਨ ਲਾਉਣੀ ਆ, ਤੁਸੀਂ ਉਸ ਤਰੀਕੇ ਨਾਲ ਹੀ ਸਿਉਣ ਲਾਉਣੀ ਆ। ਇਹ ਫਰਾਕ ਸੂਟ ਆ, ਬਹੁਤ ਸੋਹਣਾ ਸੂਟ ਆ ਨਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤਰੀਕਾ ਤੁਹਾਨੂੰ ਕਿੱਦਾਂ ਲੱਗਿਆ ਜੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਤਰੀਕਾ ਕਿੱਦਾਂ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ ਹਾਲੇ ਤੱਕ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਵੱਧ ਤੋਂ ਵੱਧ ਤੇ ਸ਼ੇਅਰ ਵੀ ਕਰਿਆ ਕਰੋ। ਤੇ ਜੇਕਰ ਤੁਸੀਂ ਹੋਰ ਕੋਈ ਵੀ ਜਾਣਕਾਰੀ ਦੇਖਣਾ ਚਾਹੁੰਦੇ ਹੋ ਨਾ ਕਢਾਈ ਬਾਰੇ ਜਾਂ ਸਿਲਾਈ ਬਾਰੇ, ਉਹਦੇ ਸੰਬੰਧੀ ਵੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਉਸ ਵਿਸ਼ੇ ਉੱਤੇ ਵੀਡੀਓ ਬਣਾ ਦਾਂਗੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਥੋਂ ਵਿਦਾ ਲੈਣਾ। ਜੇਕਰ ਕੋਈ ਗਲਤੀ ਹੋ ਗਈ ਵੀ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।